ਮੇਰੀ ਗਵਾਹੀ 2011 ਤੋਂ, ਜਦੋਂ ਮੇਰਾ ਵਿਆਹ ਹੋਇਆ, ਉਸ ਤੋਂ ਬਾਅਦ ਮੇਰੇ ਬੱਚੇ ਮਰ ਜਾਂਦੇ ਸੀ ਜਨਮ ਲੈਂਦੇ ਅਨੁਸਾਰ। ਦੋ ਵੱਡੇ ਆਪਰੇਸ਼ਨ ਮੇਰੀ ਵਾਈਫ ਦੇ ਹੋ ਗਏ ਸੀਗੇ। ਮੇਰੇ ਜਿਹੜੇ ਪਾਪਾ ਸੀਗੇ, ਉਹ ਸਿਆਣੇ ਸੀਗੇ। ਜਿਸ ਤਰ੍ਹਾਂ ਆਪਾਂ ਜਗ੍ਹਾਵਾਂ ਤੇ ਜਾਂਦੇ ਹਾਂ, ਸਿਆਣੇ, ਸਾਡੇ ਪਾਪਾ ਕੋਲ ਵੀ ਸੰਗਤ ਆਉਂਦੀ ਹੁੰਦੀ ਸੀ, ਸਿਆਣੇ ਸੀਗੇ। ਤੇ ਉਹਨਾਂ ਨੇ ਵੀ ਕਾਫੀ ਕੋਸ਼ਿਸ਼ ਕੀਤੀ ਕਿ ਮੇਰੇ ਬੱਚੇ ਨਾ ਮਰਨ, ਤੇ ਉਹਨਾਂ ਨੇ ਕਾਫੀ ਉਪਾਅ ਕੀਤਾ ਕਿ ਸਹੀ ਹੋ ਜਾਵੇ ਸਭ ਕੁਝ, ਮੇਰੇ ਬੇਟੇ ਦੇ ਬੱਚਿਆਂ ਦੀ ਡੈਥ ਨਾ ਹੋਵੇ ਔਰ ਸਹੀ ਸਲਾਮਤ ਸਭ ਕੁਝ ਹੋਵੇ। ਪਰ ਇੱਦਾਂ ਕੁਝ ਕਰਦਿਆਂ ਦੇ ਉਹ ਵੀ ਸਾਨੂੰ ਛੱਡ ਕੇ ਚਲੇ ਗਏ, ਉਹਨਾਂ ਦੀ ਡੈਥ ਹੋ ਗਈ। ਡੈਥ ਹੋਣ ਤੋਂ ਬਾਅਦ ਮੈਂ ਖੁਦ ਆਪਣੇ ਪਾਪਾ ਵਾਲੀ ਲਾਈਨ ਦੇ ਵਿੱਚ ਪੈ ਗਿਆ। ਤੇ ਜਿਸ ਤਰ੍ਹਾਂ ਆਪਾਂ ਦੇਖਦੇ ਹੀ ਹਾਂ ਕਿ ਗੱਦੀ ਜਦੋਂ ਕੋਈ ਮਰ ਜਾਂਦਾ, ਉਸ ਤੋਂ ਬਾਅਦ ਕੋਈ ਹੋਰ ਉਸ ਦੀ ਗੱਦੀ ਤੇ ਬਹਿ ਜਾਂਦਾ ਆ। ਤੇ ਮੈਂ ਆਪਣੇ ਪਾਪਾ ਵਾਲੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਜਦੋਂ ਮੈਂ ਆਪਣੇ ਪਾਪਾ ਵਾਲੇ ਕੰਮ ਸ਼ੁਰੂ ਕਰ ਦਿੱਤੇ, ਸਿਆਣਪਤ ਵਾਲੇ ਕੰਮ ਜਦੋਂ ਸ਼ੁਰੂ ਕੀਤੇ, ਮੇਰਾ ਹਾਲ ਜ਼ਿਆਦਾ ਖਰਾਬ ਹੋ ਗਿਆ, ਮੇਰੀਆਂ ਲੱਤਾਂ ਖੜ੍ਹ ਗਈਆਂ। ਤੇ ਜਿਸ ਤਰ੍ਹਾਂ ਛੋਟਾ ਬੱਚਾ ਰੁੜਦਾ ਰੁੜਦਾ ਖੜ੍ਹਦਾ ਆ, ਫਿਰ ਡਿੱਗ ਜਾਂਦਾ ਆ, ਖੜ੍ਹਦਾ ਆ, ਫਿਰ ਡਿੱਗ ਜਾਂਦਾ ਆ, ਇਸ ਤਰ੍ਹਾਂ ਦਾ ਮੇਰਾ ਹਾਲ ਹੋ ਗਿਆ। ਤੇ ਬਹੁਤ ਇਲਾਜ ਕਰਵਾਇਆ, ਬਹੁਤ ਆਲੇ ਦੁਆਲੇ ਅਸੀਂ ਪਹਾੜਾਂ ਵਿੱਚ ਬਹੁਤ ਆਲੇ ਦੁਆਲੇ ਗਏ, ਪਰ ਸਾਨੂੰ ਕਿਤੇ ਵੀ ਆਰਾਮ ਨਹੀਂ ਮਿਲਿਆ। ਮੇਰੀ ਮੰਮੀ, ਜਿਸ ਨੂੰ ਗੁਪਤ ਪ੍ਰੋਬਲਮ ਸੀਗੀ, ਬਿਮਾਰੀ ਤੋਂ ਪੀੜਤ ਸੀਗੀ, 10 ਕਦਮ ਉਹ ਤੁਰ ਨਹੀਂ ਸੀ ਸਕਦੇ, ਬਹੁਤ ਜ਼ਿਆਦਾ ਉਹਨਾਂ ਦਾ ਹਾਲ ਖਰਾਬ ਸੀ। ਤੇ ਅਸੀਂ ਸਾਰਾ ਪਰਿਵਾਰ ਦੁੱਖਾਂ ਦੇ ਵਿੱਚ ਸੀਗੇ, ਸੰਘਰਸ਼ ਵਿੱਚ ਸੀਗੇ ਬਹੁਤ ਜ਼ਿਆਦਾ। ਅਸੀਂ ਹਨੇਰੇ ਵਿੱਚ ਹੋਣ ਕਰਕੇ ਅਸੀਂ ਬਹੁਤ ਆਪਣੀ ਸ਼ਿਫਾ ਲਈ, ਆਪਣੀ ਚੰਗਾਈ ਲਈ, ਆਪਣੀ ਸ਼ਾਂਤੀ ਲਈ ਅਸੀਂ ਘੁੰਮਦੇ ਰਹੇ, ਆਪਣੇ ਸੁੱਖ ਲਈ ਘੁੰਮਦੇ ਰਹੇ, ਪਰ ਸਾਨੂੰ ਕਿਤੇ ਵੀ ਆਰਾਮ ਨਹੀਂ ਮਿਲਿਆ। ਮੈਂ ਇੱਥੋਂ ਤੱਕ ਕਿ ਆਪਣੀ ਪਤਨੀ ਨੂੰ ਮੈਂ ਕਿਹਾ ਕਿ ਮੈਂ ਤੈਨੂੰ ਨਹੀਂ ਰੱਖਣਾ, ਮੈਂ ਤੈਨੂੰ ਤਲਾਕ ਦੇ ਦੇਣਾ ਆ, ਕਿਉਂਕਿ ਤੇਰੇ ਬੱਚੇ ਨਹੀਂ ਬਚਦੇ। ਉਸ ਤੋਂ ਬਾਅਦ ਜਦੋਂ ਸਾਨੂੰ ਪ੍ਰਭੂ ਬਾਰੇ ਪਤਾ ਲੱਗਿਆ ਤੇ ਬਚਨ 'ਚ ਲਿਖਿਆ ਕਿ ਪਰਮੇਸ਼ਰ ਨੇ ਸਾਨੂੰ ਜਗਤ ਦੀ ਉਤਪਤ ਤੋਂ ਪਹਿਲੇ ਚੁਣਿਆ ਆ। ਪ੍ਰਭੂ ਨੇ ਆਪਣੇ ਖਿਆਲਾਂ ਦੇ ਵਿੱਚ, ਆਪਣੇ ਵਿਚਾਰਾਂ ਦੇ ਵਿੱਚ ਸਾਨੂੰ ਇਸ ਸ੍ਰਿਸ਼ਟੀ ਤੋਂ ਬਣਾਉਣ ਤੋਂ ਪਹਿਲਾਂ ਹੀ ਪ੍ਰਭੂ ਨੇ ਸਾਨੂੰ ਚੁਣਿਆ ਸੀਗਾ। ਔਰ ਜਦੋਂ ਮੈਂ ਪ੍ਰਭੂ ਨੂੰ ਜਾਣਿਆ, ਪ੍ਰਭੂ ਨੇ ਮੇਰੇ ਜੀਵਨ ਨੂੰ ਬਦਲਿਆ, ਮੇਰੇ ਪਰਿਵਾਰ ਨੂੰ ਬਦਲਿਆ ਔਰ ਪ੍ਰਭੂ ਨੇ ਮੈਨੂੰ ਸੁੰਦਰ ਬੇਟੀਆਂ ਦੀ ਆਸ਼ੀਸ਼ ਦਿੱਤੀ ਆ। ਬਹੁਤ ਵੱਡਾ ਕੰਮ ਪ੍ਰਭੂ ਨੇ ਮੇਰੀ ਜ਼ਿੰਦਗੀ 'ਚ ਕੀਤਾ। ਡਾਕਟਰਾਂ ਦੀ ਰਿਪੋਰਟ ਕਹਿੰਦੀ ਸੀ ਕਿ ਇਹਦੇ ਬੱਚਾ ਨਹੀਂ ਹੋਣਾ, ਇਹਦੇ ਬਲੱਡ ਦੇ ਵਿੱਚ ਇਨਫੈਕਸ਼ਨ ਆ, ਬਹੁਤ ਕੁਝ ਦੱਸਦੇ ਸੀਗੇ। ਪਰ ਜਦੋਂ ਅਸੀਂ ਪ੍ਰਭੂ ਦੇ ਵਿੱਚ ਆਏ, ਪ੍ਰਭੂ ਨੇ ਸਾਨੂੰ ਸਮੇਂ ਤੇ ਚੁਣਿਆ, ਸਾਨੂੰ ਬੁਲਾਇਆ ਔਰ ਪ੍ਰਭੂ ਦੇ ਸੇਵਕਾਂ ਕੋਲੋਂ ਅਸੀਂ ਪ੍ਰਾਰਥਨਾਵਾਂ ਕਰਵਾਈਆਂ। ਅਸੀਂ ਇਹਨਾਂ ਦੇ ਆਖੇ ਦੇ ਅਨੁਸਾਰ, ਇਹਨਾਂ ਦੀ ਗਵਾਹੀ ਦੇ ਅਨੁਸਾਰ ਅਸੀਂ ਆਪਣੇ ਪਾਪਾਂ ਤੋਂ ਤੋਬਾ ਕੀਤੀ। ਜਦੋਂ ਅਸੀਂ ਆਪਣੇ ਪਾਪਾਂ ਤੋਂ ਤੋਬਾ ਕੀਤੀ, ਵਚਨ 'ਚ ਲਿਖਿਆ ਹੈ ਕਿ ਅਸੀਂ ਜਨਮ ਤੋਂ ਪਾਪੀ ਹਾਂ, ਅਸੀਂ ਆਪਣੇ ਦਾਦਿਆਂ ਪੜਦਾਦਿਆਂ ਤੋਂ ਅਸੀਂ ਪਾਪੀ ਹਾਂ। ਜਦੋਂ ਅਸੀਂ ਆਪਣੇ ਦਾਦਿਆਂ ਪੜਦਾਦਿਆਂ ਦੀ ਮਿਰਾਸ, ਜ਼ਮੀਨ, ਹੋਰ ਜਾਇਦਾਦ ਦੇ ਅਸੀਂ ਅਧਿਕਾਰੀ ਹਾਂ, ਅਸੀਂ ਉਹਨਾਂ ਦੇ ਦੁੱਖਾਂ ਦੇ ਵੀ ਅਧਿਕਾਰੀ ਹਾਂ, ਹਨਾ। ਤੇ ਉਸ ਤੋਂ ਬਾਅਦ ਜਦੋਂ ਸਾਨੂੰ ਪਾਪਾਂ ਦੀ ਛਮਾ ਮਿਲੀ, ਉਸ ਤੋਂ ਬਾਅਦ ਪਰਮੇਸ਼ਰ ਨੇ ਸਾਡੀ ਜ਼ਿੰਦਗੀ ਵਿੱਚ ਕੰਮ ਕੀਤੇ। ਮੇਰੀ ਮੰਮੀ ਇੱਥੇ ਬੈਠੇ ਆ, ਪਰਮੇਸ਼ਰ ਦਾ ਧੰਨਵਾਦ ਕਰਦੇ ਆ, ਬਹੁਤ ਚੰਗੇ ਆ ਯੀਸ਼ੂ ਦੇ ਨਾਮ ਦੇ ਵਿੱਚ। ਔਰ ਮੇਰੀ ਪਤਨੀ ਵੀ ਇੱਥੇ ਬੈਠੇ ਆ, ਪ੍ਰਭੂ ਦੀ ਦਇਆ ਦੇ ਨਾਲ ਬਹੁਤ ਅਸੀਂ ਸਾਰਾ ਪਰਿਵਾਰ ਆਨੰਦ ਵਿੱਚ ਹੈ, ਖੁਸ਼ੀ ਵਿੱਚ ਹੈ ਔਰ ਅਸੀਂ ਪ੍ਰਭੂ ਦੀ ਮਹਿਮਾ ਕਰਦੇ ਹਾਂ। ਤੇ ਮੈਂ ਤੁਹਾਨੂੰ ਸਭ ਨੂੰ ਦੱਸਣਾ ਚਾਹੁੰਦਾ ਆ, ਜਿੰਨੇ ਨਵੇਂ ਆ, ਕਿ ਪਰਮੇਸ਼ਵਰ ਯੀਸ਼ੂ ਮਸੀਹ ਕਿਸੇ ਦੀ ਜਾਤ, ਕਿਸੇ ਦਾ ਧਰਮ ਨਹੀਂ ਬਦਲਦਾ। ਪਰਮੇਸ਼ਰ ਦੀ ਕੋਈ ਜਾਤ ਨਹੀਂ ਆ, ਠੀਕ ਹੈ। ਇਹ ਅਸੀਂ ਆਪਣੇ ਆਪਣੇ ਸੁਭਾਅ ਤੋਂ ਅਸੀਂ ਕਹਿੰਦੇ ਆ ਕਿ ਪਰਮੇਸ਼ਰ ਕਿਸੇ ਦੀ ਜਾਤ, ਕਿਸੇ ਦਾ ਧਰਮ ਨਹੀਂ ਬਦਲਦਾ, ਉਹ ਜੀਵਨ ਨੂੰ ਬਦਲਦਾ ਆ। ਉਹਦੇ ਵਚਨ ਵਿੱਚ ਲਿਖਿਆ ਆ ਕਿ ਹੇ ਸਾਰੇ ਥੱਕੇ ਹੋਇਓ, ਭਾਰ ਹੇਠ ਦੱਬੇ ਹੋਇਓ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਯੀਸ਼ੂ ਮਸੀਹ ਇਸ ਧਰਤੀ ਤੇ ਸਾਨੂੰ ਆਰਾਮ ਦੇਣ ਲਈ ਆਏ ਆ, ਸਾਨੂੰ ਮੁਕਤੀ ਦੇਣ ਲਈ ਆਏ ਆ। ਵਚਨ 'ਚ ਲਿਖਿਆ ਕਿ ਪਰਮੇਸ਼ਰ ਨੂੰ ਚੱਖ ਕੇ ਦੇਖੋ ਕਿੰਨਾ ਭਲਾ ਆ। ਅਸੀਂ ਯੀਸ਼ੂ ਨੂੰ ਚਖਿਆ, ਅਸੀਂ ਯੀਸ਼ੂ ਨੂੰ ਖਾਧਾ, ਯੀਸ਼ੂ ਨੂੰ ਅਸੀਂ ਪੀਤਾ, ਸਾਨੂੰ ਪਤਾ ਲੱਗਿਆ ਕਿ ਯੀਸ਼ੂ ਮਸੀਹ ਪਰਮੇਸ਼ਰ ਕੌਣ ਹੈ। ਪਾਪਾਂ ਦੀ ਛਮਾ ਸਿਰਫ ਪ੍ਰਭੂ ਯੀਸ਼ੂ ਮਸੀਹ ਹੀ ਦੇ ਸਕਦੇ ਆ। ਇਸ ਲਈ ਮੈਂ ਤੁਹਾਡਾ ਸਭ ਦਾ ਧੰਨਵਾਦ ਕਰਦਾ ਆ, ਸਭ ਨੂੰ ਜੈ ਮਸੀਹ ਦੀ ਕਹਿੰਦਾ ਆ।
ਕਿ ਮੈਂ 2011 ਦੇ ਵਿੱਚ ਬਹੁਤ ਬਿਮਾਰ ਹੋ ਗਈ ਸੀ। ਏਦਾਂ ਦੁਸ਼ਟ ਦੀ ਆਤਮਾ ਨੇ ਮੈਨੂੰ ਜਕੜ ਰੱਖਿਆ ਸੀਗਾ। ਮੈਂ ਸਾਰਿਆਂ ਦੇ ਕੋਲ ਗਈ, ਕਿਤੋਂ ਵੀ ਮੈਨੂੰ ਕੁਛ ਆਰਾਮ ਨਹੀਂ ਆਇਆ ਹੈਗਾ। ਤੇ ਫਿਰ ਮੈਂ ਅੱਕ ਹਾਰ ਕੇ ਬੈਠ ਕੇ, ਕੋਈ ਐਸਾ ਹੈ ਧਰਤੀ ਤੇ ਜਿਹੜਾ ਮੈਨੂੰ ਚੰਗਾ ਕਰ ਸਕਦਾ ਹੈ? ਫਿਰ ਮੈਨੂੰ ਵੀ ਪ੍ਰਭੂ ਯਿਸੂ ਮਸੀਹ ਦਾ ਸੰਦੇਸ਼ ਕਿਸੇ ਭੈਣ ਦੇ ਕੋਲੋਂ ਆਇਆ ਕਿ
ਤੁਸੀਂ ਯਿਸੂ ਮਸੀਹ ਕੋਲ ਜਾਓ, ਉੱਥੇ ਪ੍ਰਾਰਥਨਾ ਕਰਾਓ, ਉੱਥੇ ਚੰਗਾਈ ਮਿਲਦੀ ਆ। ਫਿਰ ਪਰਮੇਸ਼ਰ ਨੇ ਇੱਕ ਭੈਣ ਸਾਡੇ ਪਿੰਡ ਵਿੱਚ ਹੀ ਆ, ਉਹਦੇ ਨਾਲ ਮੈਨੂੰ ਮਿਲਾਇਆ। ਮੈਂ ਉਹਦੇ ਕੋਲ ਗਈ ਤੇ ਉਸ ਭੈਣ ਨੂੰ ਆਪਣੀ ਸਾਰੀ ਹਾਲਤ ਦੱਸੀ ਤੇ ਉਸ ਭੈਣ ਨੇ ਮੇਰੇ ਲਈ ਪ੍ਰੇ ਕੀਤੀ ਤੇ ਮੈਨੂੰ ਯਿਸੂ ਮਸੀਹ ਬਾਰੇ ਦੱਸਿਆ। ਇਸ ਚਰਚ ਵਿੱਚ ਮੈਨੂੰ ਲੈ ਕੇ ਆਈ। ਜਿਸ ਵੇਲੇ ਇਸ ਚਰਚ ਦੇ ਵਿੱਚ ਆਈ ਪਹਿਲੀ ਵਾਰ, ਮੈਨੂੰ ਕੋਈ ਯਿਸੂ ਮਸੀਹ ਬਾਰੇ ਪਹਿਲਾਂ ਪਤਾ ਹੀ ਨਹੀਂ ਸੀਗਾ ਕਿ ਯਿਸੂ ਮਸੀਹ ਕੌਣ ਹੈ, ਕਿਸ ਤਰ੍ਹਾਂ ਹੈ। ਤੇ ਧੰਨਵਾਦ ਕਰਦੀ ਪਰਮੇਸ਼ਰ ਦਾ। ਫਿਰ ਪਾਸਟਰ ਜੀ ਨੇ ਮੈਨੂੰ ਬਾਅਦ ਚ ਯਿਸੂ ਮਸੀਹ ਦਾ ਸੁਸਮਾਚਾਰ ਸੁਣਾਇਆ ਕਿ ਤੁਸੀਂ ਪਾਪਾਂ ਤੋਂ ਆਪਣੀ ਇਕਰਾਰ ਕਰੋ, ਯਿਸੂ ਮਸੀਹ ਨੂੰ ਮੁਕਤੀਦਾਤਾ ਕਬੂਲ ਕਰੋ, ਤੁਹਾਡੇ ਜੀਵਨ ਚ ਆਏਗਾ, ਤੁਹਾਨੂੰ ਚੰਗਾਈ, ਛੁਟਕਾਰਾ, ਆਨੰਦ ਤੇ ਸ਼ਾਂਤੀ ਨਾਲ ਭਰੇਗਾ। ਜਿਸ ਵੇਲੇ ਮੈਂ ਪ੍ਰਭੂ ਦੇ ਅੱਗੇ ਤੋਬਾ ਕੀਤੀ, ਪਾਪਾਂ ਦਾ ਇਕਰਾਰ ਕੀਤਾ, ਯਿਸੂ ਮਸੀਹ ਨੂੰ ਆਪਣੇ ਜੀਵਨ ਦੇ ਵਿੱਚ ਬੁਲਾਇਆ, ਯਿਸੂ ਮਸੀਹ ਮੇਰੇ ਜੀਵਨ ਚ ਆਏ। ਫਿਰ ਮੈਂ ਪਾਪਾਂ ਦਾ ਇਕਰਾਰ ਕਰਕੇ ਯਿਸੂ ਮਸੀਹ ਤੇ ਵਿਸ਼ਵਾਸ ਕੀਤਾ ਤੇ ਉਸ ਦੇ ਪਿੱਛੇ ਚੱਲਣ ਲੱਗੇ ਤਾਂ ਸੱਚਮੁੱਚ ਪਰਮੇਸ਼ਰ ਨੇ ਮੈਨੂੰ ਚੰਗਾਈ ਵੀ ਦਿੱਤੀ, ਛੁਟਕਾਰਾ ਵੀ ਦਿੱਤਾ ਤੇ ਆਪਣੀ ਸੱਚਾਈ ਤੇ ਪ੍ਰੇਮ ਨੂੰ ਪ੍ਰਗਟ ਕੀਤਾ। ਜਿਸ ਵੇਲੇ ਮੈਂ ਬਚਨ 'ਚ ਪੜ੍ਹਦੀ ਸੀ ਕਿ ਪ੍ਰਭੂ ਯਿਸੂ ਮਸੀਹ ਪਰਮੇਸ਼ਰ ਨੇ ਜਗਤ ਨਾਲ ਅਜਿਹਾ ਪ੍ਰੇਮ ਕੀਤਾ ਕਿ ਉਹ ਆਪਣਾ ਇੱਕੋ ਪੁੱਤਰ ਕੁਰਬਾਨ ਕਰ ਦਿੱਤਾ, ਜੋ ਉਸ ਤੇ ਵਿਸ਼ਵਾਸ ਕਰੇਗਾ ਉਹ ਨਾਸ਼ ਨਹੀਂ ਹੋਵੇਗਾ, ਸਦਾ ਦਾ ਜੀਵਨ ਪਾਏਗਾ। ਧੰਨਵਾਦ ਕਰਦੀ ਹਾਂ ਪਰਮੇਸ਼ਰ ਨੇ ਹੋਰ ਵੀ ਬਹੁਤ ਸਾਰੇ ਵਚਨਾਂ ਦੇ ਨਾਲ ਮੇਰੇ ਨਾਲ ਗੱਲ ਕੀਤੀ। ਧੰਨਵਾਦ, ਪਰਮੇਸ਼ਰ ਨੇ ਮੇਰੇ ਜੀਵਨ ਨੂੰ ਬਦਲਿਆ।
ਆਪਣਾ ਪ੍ਰੇਮ ਦਿਖਾਇਆ, ਆਪਣੀ ਦਇਆ ਦਿਖਾਈ, ਸਾਨੂੰ ਚੰਗਾ ਕੀਤਾ, ਆਪਣੇ ਨਾਲ ਜੋੜਿਆ। ਧੰਨਵਾਦ। ਯਿਸੂ ਹੀ ਮੁਕਤੀ ਦਾ ਦਾਤਾ, ਉਹਦੇ ਕੋਲ ਹੀ ਮੁਕਤੀ ਹੈ। ਜੋ ਅੱਜ ਪ੍ਰਭੂ ਤੋਂ ਦੂਰ ਨੇ, ਪ੍ਰਭੂ ਤੁਹਾਨੂੰ ਸੰਦੇਸ਼ ਦੇ ਰਿਹਾ ਆ ਕਿ ਤੁਸੀਂ ਵੀ ਆਪਣਾ ਜੀਵਨ ਯਿਸੂ ਨੂੰ ਦਿਓ ਤੇ ਮੁਕਤੀ ਪਾਓ, ਤੇ ਸਵਰਗ ਦਾ ਬੂਹਾ ਇੱਕ ਸਿਰਫ ਯਿਸੂ ਮਸੀਹ ਹੈ, ਉਸ ਤੋਂ ਬਗੈਰ ਕੋਈ ਵੀ ਸਵਰਗ ਵਿੱਚ ਨਹੀਂ ਪਹੁੰਚ ਸਕਦਾ। ਯਿਸੂ ਹੀ ਪ੍ਰੇਮੀ ਪਰਮੇਸ਼ਰ ਆ, ਉਹ ਪ੍ਰੇਮ ਕਰਦਾ, ਉਹ ਦਇਆ ਦਾ ਭਰਿਆ ਆ, ਉਹਦਾ ਪ੍ਰੇਮ ਅਨੋਖਾ ਹੈ। ਉਹਨੇ ਆਪਣੇ ਲਈ ਸਾਰੇ ਜਾਨ ਦਿੱਤੀ, ਉਹਨੇ ਇਕੱਲੇ ਨਹੀਂ ਸਾਰੇ ਸੰਸਾਰ ਲਈ ਦਿੱਤੀ ਕਿ ਅਸੀਂ ਵੀ ਸਾਰੇ ਸੰਸਾਰ ਦੇ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਉਹਨੇ ਸਾਨੂੰ ਆਪਣੇ ਗਲ ਨਾਲ ਲਾਇਆ, ਸਾਨੂੰ ਪ੍ਰੇਮ ਦਿਖਾਇਆ, ਦਇਆ ਕੀਤੀ। ਅੱਜ ਅਸੀਂ ਪਰਮੇਸ਼ਰ ਦੇ ਨਾਲ 12 ਸਾਲ ਹੋ ਗਏ ਜੁੜੇ ਹੋਏ ਨੂੰ। ਧੰਨਵਾਦ ਕਰਦੇ ਹਾਂ। ਪਰਮੇਸ਼ਰ ਨੇ ਸਾਨੂੰ ਸਾਰੀ ਤਰ੍ਹਾਂ ਦੀਆਂ ਆਸ਼ੀਸ਼ਾਂ ਦੇ ਨਾਲ ਬਲੈਸ ਕੀਤਾ। ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ। ਸਾਰਿਆਂ ਨੂੰ ਜੈ ਮਸੀਹ।
1994 ਦੇ ਵਿੱਚ ਮੈਂ ਪ੍ਰਭੂ ਤੇ ਵਿਸ਼ਵਾਸ ਕੀਤਾ, ਪ੍ਰਭੂ ਨੂੰ ਜਾਣਿਆ ਔਰ ਮੇਰੇ ਪਾਪਾ ਜਿਹੜੇ ਸੀ ਉਹ ਉਹਨਾਂ ਦੇ ਨਾਲ ਕਲਾਸ ਫੈਲੋ ਸੀ, ਉਹਨਾਂ ਦੇ ਨਾਲ ਸਟੂਡੈਂਟ ਸੀ, ਪੜ੍ਹਦੇ ਹੁੰਦੇ ਸੀ। ਉਹਨੇ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਉਹਨਾਂ ਨੂੰ ਦੱਸਿਆ। ਸਾਡੇ ਬਾਪ ਦਾਦੇ ਜਿਹੜੇ ਸੀ ਉਹ ਭੇਡਾਂ ਬੱਕਰੀਆਂ ਦੀ ਬਲੀ ਦਿੰਦੇ ਹੁੰਦੇ ਸੀ, ਛੱਤੇ ਚੜਾਉਂਦੇ ਹੁੰਦੇ ਸੀ ਪੀਰਾਂ ਫਕੀਰਾਂ ਨੂੰ। ਹਰ ਸਾਲ ਜਿਹੜਾ ਆ ਉਹਨੇ ਪਾਪਾਂ ਨੂੰ ਮਾਫ ਕਰਨ ਦੇ ਲਈ, ਆਪਣੇ ਪਾਪਾਂ ਨੂੰ ਬਖਸ਼ਾਉਣ ਦੇ ਲਈ ਛੱਤੇ ਭੇਡੂ, ਸਾਡੇ ਘਰ ਦੇ ਵਿੱਚ ਇੱਕ ਮਹੀਨਾ ਭੇਡੂ ਰਹਿੰਦਾ ਹੁੰਦਾ ਸੀ, ਅਸੀਂ ਉਹਦੀ ਸੇਵਾ ਕਰਨੀ। ਮੇਰੇ ਡੈਡੀ ਹੁਣੀ, ਚਾਚੇ ਤਾਇਆਂ ਨੇ ਸੇਵਾ ਕਰਨੀ ਉਸ ਭੇਡੂ ਦੀ, ਫਿਰ ਉਸ ਨੂੰ ਬਲੀ ਹੋਣ ਦੇ ਲਈ ਦੇ ਦੇਣਾ ਔਰ ਫਿਰ ਅਸੀਂ ਉਹਦਾ ਲੰਗਰ ਲਾਉਂਦੇ ਹੁੰਦੇ ਸੀ। ਮੈਂ ਬਚਪਨ ਦੇ ਵਿੱਚ ਉਹ ਚੀਜ਼ਾਂ ਵੇਖੀਆਂ। ਮੈਂ ਧੰਨਵਾਦ ਕਰਦੀ ਹਾਂ ਪਿਤਾ ਪਰਮੇਸ਼ਰ ਦਾ ਕਿ ਮੇਰੇ ਪਾਪਾ ਨੂੰ, ਮੇਰੇ ਡੈਡੀ ਨੂੰ ਪ੍ਰਭੂ ਯੀਸ਼ੂ ਮਸੀਹ ਨੇ ਚੁਣਿਆ, ਉਹਨੇ ਉਹਨਾਂ ਤੇ ਵਿਸ਼ਵਾਸ ਕੀਤਾ ਔਰ 1994 ਦੇ ਵਿੱਚ ਉਹਨੇ ਵਿਸ਼ਵਾਸ ਕੀਤਾ ਔਰ ਉਹ ਲਗਾਤਾਰ ਪ੍ਰਭੂ ਦੇ ਉੱਤੇ ਵਿਸ਼ਵਾਸ ਕਰਦੇ ਰਹੇ। ਪਰ ਉਹ ਮਾਨਸਿਕ ਤੌਰ ਤੇ ਬਿਮਾਰ ਹੋ ਜਾਂਦੇ ਸੀ, ਡਿਸਟਰਬ ਹੋ ਜਾਂਦੇ ਸੀ, ਜਿਹਦੇ ਕਾਰਨ ਘਰ ਦੇ ਹਾਲਾਤ ਬਹੁਤ ਖਰਾਬ ਸੀ। ਉਹ ਸਭ ਫੌਜ ਦੇ ਵਿੱਚ ਸੀ, ਫੌਜੀ ਸੀ ਉਹ, ਪਰ ਉਹਨਾਂ ਦੀ ਬਿਮਾਰੀ ਦੇ ਕਾਰਨ ਜਿਹੜਾ ਆ ਉਹ ਜਿਹੜੀ ਉਹਨਾਂ ਦੀ ਨੌਕਰੀ ਛੱਡਣੀ ਪਈ ਔਰ ਉਹਨਾਂ ਨੂੰ ਨੌਕਰੀ ਤੋਂ ਹਟਾ ਦਿੱਤਾ ਗਿਆ ਔਰ ਘਰ ਆ ਗਏ। ਘਰ ਆ ਕੇ ਸਬਜ਼ੀ ਦਾ ਕੰਮ ਕਰਦੇ ਸੀ। ਸਬਜ਼ੀ ਦਾ ਕੰਮ ਕਰਨਾ ਔਰ 15-20 ਹਜ਼ਾਰ ਕਮਾਉਣਾ ਜਦੋਂ ਸਾਲ ਦੇ ਵਿੱਚ, ਉਹ ਸਾਰਾ ਉਹਨਾਂ ਦੀ ਬਿਮਾਰੀ ਤੇ ਲੱਗ ਜਾਂਦਾ ਸੀ। ਔਰ ਮੈਂ ਪ੍ਰਭੂ ਦਾ ਧੰਨਵਾਦ ਕਰਦੀ ਆ ਕਿ ਪ੍ਰਭੂ ਨੇ ਸਾਨੂੰ ਉਸ ਦੁੱਖ ਦੇ ਵਿੱਚ ਵੇਖਿਆ, ਉਸ ਕਸ਼ਟ ਦੇ ਵਿੱਚ ਦੇਖਿਆ, ਕਿਉਂਕਿ ਪਰਮੇਸ਼ਰ ਦਾ ਵਚਨ ਕਹਿੰਦਾ ਕਿ ਜਗਤ ਦੀ ਨੀਂਹ ਧਰਨ ਤੋਂ ਪਹਿਲਾਂ ਹੀ ਉਹਨੇ ਸਾਨੂੰ ਚੁਣਿਆ ਆ, ਹਨਾ। ਜਦ ਅਸੀਂ ਪਾਪੀ ਹੀ ਸੀ ਤੇ ਪ੍ਰਭੂ ਯੀਸ਼ੂ ਮਸੀਹ ਸਾਡੇ ਲਈ ਬਲੀਦਾਨ ਹੋ ਗਿਆ। ਔਰ ਮੇਰੇ ਡੈਡੀ ਨੇ ਜਾਣ ਲਿਆ ਕਿ ਜਿਹੜਾ ਅਸੀਂ ਭੇਡੂ ਹਲਾਲ ਕਰਦੇ ਹਾਂ, ਉਹਦੀ ਬਲੀ ਦਿੰਦੇ ਹਾਂ, ਉਹ ਯੀਸ਼ੂ ਮਸੀਹ ਨੇ ਸਾਡੇ ਲਈ ਆਪਣਾ ਬਲੀਦਾਨ ਦੇ ਕੇ, ਆਪਣਾ ਪਰਮੇਸ਼ਰ ਨੇ ਆਪਣਾ ਪੁੱਤਰ ਦੇ ਕੇ ਸਾਡੇ ਪਾਪਾਂ ਦੀ ਖਾਤਰ ਲਹੂ ਬਹਾਇਆ।
ਤਾਂ ਹੀ ਮੇਰੇ ਡੈਡੀ ਨੇ ਯੀਸ਼ੂ ਮਸੀਹ ਤੇ ਵਿਸ਼ਵਾਸ ਕੀਤਾ, ਉਹਨਾਂ ਸਾਰੇ ਕੰਮਾਂ ਨੂੰ, ਬਾਪ ਦਾਦਿਆਂ ਦੇ ਕੰਮਾਂ ਨੂੰ ਛੱਡ ਕੇ ਪ੍ਰਭੂ ਤੇ ਵਿਸ਼ਵਾਸ ਕੀਤਾ ਔਰ ਪ੍ਰਭੂ ਨੂੰ ਮੰਨਣਾ ਸ਼ੁਰੂ ਕਰ ਦਿੱਤਾ ਔਰ ਪ੍ਰਭੂ ਦੇ ਪਿੱਛੇ ਚੱਲਣਾ ਸ਼ੁਰੂ ਕਰ ਦਿੱਤਾ। ਮੈਂ ਧੰਨਵਾਦ ਕਰਦੀ ਆਪਣੇ ਪਾਪਾ ਦੇ ਲਈ, ਉਹਨਾਂ ਦੇ ਦੁਆਰਾ ਵਚਨ ਦਾ ਬੀਜ ਸਾਡੇ ਘਰ ਦੇ ਵਿੱਚ ਆਇਆ ਔਰ ਉਹ ਬੀਜ ਉੱਗਿਆ, ਵਧਿਆ, ਬਹੁਤ ਸਾਰਾ ਫਲ ਲਿਆਂਦਾ ਮੇਰੇ ਬ੍ਰਦਰਾਂ ਦੇ ਜੀਵਨ ਦੇ ਵਿੱਚ, ਮੇਰੀ ਮਾਤਾ ਦੇ ਜੀਵਨ ਦੇ ਵਿੱਚ, ਮੇਰੇ ਜੀਵਨ ਦੇ ਵਿੱਚ ਉਹ ਜਿਹੜਾ ਫਲ ਆਇਆ। ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ, ਮੈਂ ਪ੍ਰਭੂ ਦਾ ਧੰਨਵਾਦ ਕਰਦੀ। ਪ੍ਰਭੂ ਨੇ ਮੈਨੂੰ ਪਿਆਰ ਕੀਤਾ, ਪ੍ਰਭੂ ਨੇ ਮੈਨੂੰ ਚੁਣ ਲਿਆ। ਜਦ ਅਸੀਂ ਪਾਪੀ ਸੀ, ਮਸੀਹ ਵੇਲੇ ਸਿਰ ਮੇਰੇ ਲਈ ਮੋਇਆ। ਮੈਂ ਧੰਨਵਾਦ ਕਰਦੀ ਹਾਂ ਕਿ ਅੱਜ ਦੇ ਦਿਨ ਹੀ ਮੇਰਾ ਬਪਤਿਸਮਾ ਹੋਇਆ ਸੀ। ਮੈਂ ਪ੍ਰਭੂ ਦੀ ਮਹਿਮਾ ਕਰਦੀ, ਪ੍ਰਭੂ ਦੀ ਵਡਿਆਈ ਕਰਦੀ ਹਾਂ।
2009 ਤੋਂ ਪਹਿਲੇ ਮੈਂ ਸਨ ਤਾਂ ਨਹੀਂ ਹੁਣ ਦੱਸ ਸਕਦਾ, 2000 ਲਗਭਗ 1-2 ਦੀ ਗੱਲ ਹੈ ਕਿ ਜਦੋਂ ਮੈਂ ਵੀ ਸੰਸਾਰ ਦੀ ਤਰ੍ਹਾਂ ਆਪਣੇ ਆਪ ਨੂੰ ਪਰਮੇਸ਼ਰ ਨੂੰ ਲੱਭਣ ਦੇ ਲਈ ਆਪਣੇ ਮਨ ਘੜਤ ਰਸਤੇ ਨੂੰ ਚੁਣਿਆ ਸੀ ਕਿ ਹਾਂ, ਪਰਮੇਸ਼ਰ ਨੂੰ ਐਦਾਂ ਲੱਭਿਆ ਜਾਂਦਾ। ਮੈਂ ਗੁਰ ਧਾਰਨਾ ਕੀਤੀ ਔਰ ਉਸ ਰਸਤੇ ਤੇ ਤੁਰਿਆ। ਔਰ ਸਾਡੇ ਪਰਿਵਾਰਾਂ ਦੇ ਵਿੱਚ ਇਹ ਮਾਹੌਲ ਸੀ ਕਿ ਜਦੋਂ ਜਿੱਦਾਂ ਬ੍ਰਦਰ ਹੁਣੀ ਦੱਸਿਆ, ਸਿਆਣਿਆਂ ਕੋਲ ਜਾਂਦੇ ਸੀ ਨਾ ਤੇ ਉਹਨਾਂ ਨੂੰ ਪੁੱਛਦੇ ਸੀ ਘਰ-ਬਾਰ ਸਿਆਣੇ, ਤੇ ਉਹ ਸਿਆਣੇ ਸਾਰੇ ਮੇਰੇ ਵੱਲ ਨੂੰ ਉਂਗਲ ਕਰਦੇ ਸੀ ਵੀ ਇਹ ਬੰਦਾ ਵਧੀਆ। ਮੈਂ ਸਿਫਤ ਨਹੀਂ ਕਰਦਾ, ਪਰ ਉਹ ਮੇਰੇ ਵੱਲ ਉਂਗਲ ਜ਼ਰੂਰ ਕਰਦੇ ਹੁੰਦੇ ਕਿ ਇੱਕ ਬੰਦਾ ਤੁਹਾਡੇ ਘਰ ਵਿੱਚ ਹੈਗਾ ਕਿ ਜਦੋਂ ਉਹ ਕੁਛ ਵੀ ਧਰਮ ਦਾ ਕੰਮ ਕਰਦਾ ਉਹਦੀ ਸੁਣੀ ਜਾਂਦੀ ਆ। ਮੈਂ ਫਿਰ ਵੀ ਆਪਣੇ ਰਸਤੇ ਤੇ ਤੁਰਿਆ ਜਾਂਦਾ ਸੀ, ਫਿਰ ਵੀ ਆਪਣੇ ਉਹ ਧਰਮ ਦੇ ਕੰਮ ਨੂੰ ਕਰਦਾ ਕਰਦਾ ਗਲਤ ਕੰਮ ਸਾਰੇ ਕਰੀ ਜਾ ਰਿਹਾ ਸੀ ਜਿਹੜੇ ਇੱਕ ਮੈਨੂੰ ਮਸੀਹ ਵਿੱਚ ਹੁੰਦੇ ਹੋਏ ਨਹੀਂ ਕਰਨੇ ਚਾਹੀਦੇ, ਜਾਂ ਮੈਂ ਕਹਿ ਦੂੰ ਕਿ ਮੇਰੇ ਅੰਦਰ ਉਹ ਆਵਾਜ਼, ਉਹ ਵਚਨ ਹੈ ਨਹੀਂ ਸੀ ਜਿਹੜਾ ਮੈਨੂੰ ਉਹਨਾਂ ਕੰਮ ਕਰਨ ਤੋਂ ਰੋਕਦਾ। ਸਿਰਫ ਫਰਕ ਇੰਨਾ ਹੀ ਰਹਿ ਗਿਆ ਸੀ ਕਿ ਮੈਂ ਉਹ ਕੱਪੜੇ ਧਾਰਨ ਕਰਨ ਵਾਲੇ ਬਾਕੀ ਰਹਿ ਗਏ ਸੀ, ਬਾਕੀ ਮੈਂ ਸਾਰਾ ਕੰਮ ਕਰ ਚੁੱਕਿਆ ਸੀ ਕਿ ਜਾਂ ਕਿਸੇ ਜਗ੍ਹਾ ਦੇ ਉੱਪਰ ਜਾ ਕੇ ਬੈਠਣ ਵਾਲਾ ਕੰਮ। ਮੇਰਾ ਦਿਲ ਕਰਦਾ ਸੀ ਕਿ ਮੈਂ ਵੀ ਗਜਰੇ ਪਾ ਲਵਾਂ, ਮੇਰਾ ਦਿਲ ਕਰਦਾ ਸੀ ਕਈ ਵਾਰੀ ਕੱਪੜੇ ਬਦਲ ਕੇ ਨੱਚਣਾ ਸ਼ੁਰੂ ਕਰ ਦੇਵਾਂ। ਤੁਹਾਡਾ ਮਨ ਹੈ ਇਹ, ਤੁਹਾਨੂੰ ਸ਼ੈਤਾਨ ਜਿੱਧਰ ਨੂੰ ਵੀ ਕਹੇਗਾ ਤੁਸੀਂ ਤੁਰ ਪੈਣਾ ਉਸ ਵੇਲੇ, ਕਿਉਂਕਿ ਆਪਣਾ ਵਿਹਲਾ ਮਨ ਕਿਹਦਾ ਘਰ ਹੁੰਦਾ? ਸ਼ੈਤਾਨ ਦਾ ਘਰ ਹੁੰਦਾ। ਉਹਦੇ ਹੱਥ 'ਚ ਦਿੱਤਾ ਸੀ ਉਹਨੂੰ ਉਸ ਵੇਲੇ, ਕਿਉਂਕਿ ਬਾਣੀ ਪਵਿੱਤਰ ਬਾਈਬਲ ਦੇ ਬਚਨ ਮੇਰੇ ਅੰਦਰ ਨਹੀਂ ਸੀਗੇ। ਸਨ 2009 ਦੇ ਵਿੱਚ ਕੋਈ ਸੱਜਣ ਮੈਨੂੰ ਪੇਜ ਇੱਕ ਦੇ ਕੇ ਜਾਂਦਾ ਪ੍ਰਭੂ ਯਿਸੂ ਮਸੀਹ ਦੇ ਬਾਰੇ ਲਿਖਿਆ ਹੋਇਆ, ਜਿਹਨੂੰ ਪੜ੍ਹ ਕੇ ਪਹਿਲਾਂ ਤਾਂ ਮੈਨੂੰ ਉਹ 'ਤੇ ਗੁੱਸਾ ਆਉਂਦਾ ਕਿ ਮੈਂ ਇਹਨੂੰ ਜਾਲ ਸਿੱਟਾਂ, ਇਹਨੂੰ ਪਾੜ ਸਿੱਟਾਂ, ਕਿਉਂਕਿ ਉਹ ਮੇਰੇ ਅੰਦਰ ਮੇਰੇ ਜਿਹੜੀਆਂ ਦੁਸ਼ਟ ਆਤਮਾਵਾਂ ਸੀਗੀਆਂ ਉਹ ਮੈਨੂੰ ਉਕਸਾਉਂਦੀਆਂ ਸੀ ਇਸ ਚੀਜ਼ ਦੇ ਲਈ, ਕਿਉਂਕਿ ਸੱਚਾਈ ਨੂੰ ਹੁਣ ਮੈਂ ਜਾਣਨ ਲੱਗਿਆ ਸੀ, ਯੀਸ਼ੂ ਮਸੀਹ ਨੂੰ ਹੁਣ ਮੈਂ ਜਾਣਨ ਲੱਗਿਆ ਸੀ, ਜਿਹਦੇ ਵਿੱਚ ਲਿਖਿਆ ਸੀ ਧਰਮ ਦੀ ਮਜਬੂਰੀ ਤੇ ਪਰਮੇਸ਼ਰ ਕੋਲੋਂ ਦੂਰੀ। ਉਸ ਪੇਜ ਨੂੰ ਜਦੋਂ ਮੈਂ ਪੜ੍ਹਿਆ ਮੈਨੂੰ ਗੁੱਸਾ ਆਇਆ। ਮੈਂ ਉਹਨੂੰ ਸੱਚ ਕਹਿੰਦਾ ਕਿ ਐਦਾਂ ਇੱਕ ਸਾਈਡ 'ਤੇ ਜਿੱਥੇ ਮੈਂ ਬੈਠਾ ਸੀ ਉਹ ਸਿੱਟਿਆ ਉਸ ਚੀਜ਼ ਨੂੰ ਇੱਕ ਪਾਸੇ ਕਰਕੇ।
ਮੈਂ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦਾ ਹੁੰਦਾ ਸੀਗਾ। ਜਦੋਂ ਬੱਚੇ ਟਿਊਸ਼ਨ ਪੜ੍ਹ ਕੇ ਮੇਰੇ ਕੋਲੋਂ ਚਲੇ ਗਏ, ਮੈਂ ਉਸ ਪੇਜ ਨੂੰ ਦੁਬਾਰਾ ਚੱਕਿਆ, ਫਿਰ ਪੜ੍ਹਿਆ। ਮੈਂ ਪੂਰਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਪੜ੍ਹਿਆ। ਮੇਰੇ ਕੱਲੀ ਕੱਲੀ ਗੱਲ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਤੋਂ ਲੈ ਕੇ ਮਰਨ ਤੱਕ, ਮਰ ਕੇ ਜੀ ਉੱਠਣ ਤੱਕ, ਉਹ ਮੇਰੇ ਅੰਦਰ ਟਨ ਟਨ ਕੀਤਾ ਉਸ ਚੀਜ਼ ਨੇ। ਮੇਰੇ ਮਨ ਦੇ ਵਿੱਚ ਇਹ ਵਿਚਾਰ ਆ ਗਈ ਕਿ ਕਿਉਂ ਨਾ ਇਹਨੂੰ ਜਾਣਿਆ ਜਾਵੇ, ਇਹਨੂੰ ਕਿਉਂ ਨਾ ਜਾਣਿਆ ਜਾਵੇ। ਮੈਂ ਇੰਨੇ ਸਾਲਾਂ ਤੋਂ ਕਈ ਕੰਮ ਕਰਦਾ ਆ ਰਿਹਾ, ਕਿਉਂ ਨਾ ਇਹ ਚੀਜ਼ ਨੂੰ ਜਾਣਿਆ ਜਾਵੇ, ਅਸਲ ਵਿੱਚ ਇਹ ਹੈ ਕੀ ਆ। ਤੇ ਪ੍ਰਭੂ ਪਿਆਰਿਓ, ਪ੍ਰਭੂ ਨੇ ਉਹ ਦਿਨ ਮੇਰੇ ਲਈ ਠਹਿਰਾ ਦਿੱਤਾ ਜਿਸ ਦਿਨ ਮੈਂ ਪਹਿਲੇ ਦਿਨ ਚਰਚ ਭਵਨ ਵਿੱਚ ਜਾਣਾ ਆ ਤੇ ਉੱਥੇ ਪਹਿਲੇ ਦਿਨ ਜਾਂਦੇ ਹੀ ਮੇਰੇ ਲਈ ਤੋਬਾ ਦੀ ਪ੍ਰਾਰਥਨਾ ਹੋ ਜਾਂਦੀ ਆ। ਹਾਲੇਲੂਇਆ। ਜੋ ਮੈਂ ਕੁਝ ਕਰ ਚੁੱਕਿਆ ਸੀ ਜਾਂ ਜੋ ਮੈਂ ਕਰਦਾ ਸੀ, ਉਸੇ ਵੇਲੇ ਪ੍ਰਭੂ ਯੀਸ਼ੂ ਮਸੀਹ ਦੇ ਸਾਹਮਣੇ ਆਪਣੇ ਪਾਪਾਂ ਦਾ ਇਕਰਾਰ ਕੀਤਾ ਤੇ ਮੈਂ ਕਹਿ ਦਿੱਤਾ ਕਿ ਵੀ ਅੱਜ ਤੋਂ ਬਾਅਦ ਸਾਰਾ ਛੱਡਿਆ, ਹੁਣ ਮੈਂ ਇਸ ਰਸਤੇ ਨੂੰ ਫੜ ਲੈਂਦਾ। ਪਰ ਯੀਸ਼ੂ ਮਸੀਹ ਨੇ ਸੱਚਮੁੱਚ ਮੈਂ ਬਹੁਤ, ਮੇਰੇ ਕੋਲ ਛੋਟੀਆਂ ਛੋਟੀਆਂ ਉਹ ਗੱਲਾਂ ਹੈਗੀਆਂ ਜਿਨ੍ਹਾਂ ਸਮਿਆਂ ਦੇ ਵਿੱਚ ਪਰਮੇਸ਼ਰ ਨੇ ਆਪ ਮੇਰੀ ਅਗਵਾਈ ਕੀਤੀ। ਮੈਂ ਕਿਸੇ ਜਗ੍ਹਾ 'ਤੇ ਜਾਣ ਲਈ, ਕਿਸੇ ਸਥਾਨ 'ਤੇ ਜਾਣ ਲਈ ਲੇਟ ਹੋ ਰਿਹਾ ਸੀ, ਮਨ ਦੇ ਵਿੱਚ ਦੌੜਾ ਜਾਣਾ ਤੇ ਪ੍ਰਾਰਥਨਾ ਕਰਦਾ, ਪ੍ਰਭੂ ਤੇਰਾ ਦਾਸ ਕਿਤੇ ਲੇਟ ਨਾ ਹੋ ਜਾਏ, ਤੇ ਮੈਂ ਉਡੀਕ ਕਰਦਾ ਵੀ ਕੋਈ ਮੈਨੂੰ ਲਿਫਟ ਦੇ ਦੇਵੇ। ਤੇ ਇੱਕ ਸੱਜਣ ਮੇਰੇ ਕੋਲ ਦੀ ਲੰਘਦੇ ਆ ਸਕੂਟਰ ਦੇ ਉੱਪਰ, ਉਹਨੂੰ ਮੈਂ ਹੱਥ ਦਿੰਦਾ ਕਿ ਭਾਜੀ ਮੈਨੂੰ ਲੈ ਜਾ, ਉਹ ਰੋਕਦਾ ਨਹੀਂ, ਚਲਿਆ ਜਾਂਦਾ। ਤਾਂ ਮੈਂ ਉਹਦੀ ਪਿੱਠ ਨੂੰ ਦੇਖਦਾ ਆ ਤੇ ਜਦੋਂ ਘੁਮਾਉਣਾ ਇਸ ਪਾਸੇ ਨੂੰ ਤੇ ਗੱਡੀ ਮੇਰੇ ਲਾਗੇ ਖੜੀ ਹੁੰਦੀ ਹੈ। ਕਹਿੰਦੇ ਭਾਜੀ ਚਲੋ ਕਿੱਥੇ ਜਾਣਾ, ਮੈਂ ਛੱਡਦਾ ਤੁਹਾਨੂੰ। ਮੈਂ ਬਚਨ 'ਚ ਲਿਖਿਆ, ਯਹੋਵਾ ਨੂੰ ਆਪਣੇ ਰਾਹਾਂ 'ਚ ਪਛਾਣ। ਪ੍ਰਭੂ ਨੇ ਉਹ ਮੈਨੂੰ ਬੁੱਧੀ, ਮੈਨੂੰ ਸਮਝ ਦਿੱਤੀ ਕਿ ਮੈਂ ਉਹਨੂੰ ਪਛਾਣਨਾ ਸ਼ੁਰੂ ਕਰ ਲਿਆ। ਸੋ ਉਹ 2009 ਤੋਂ ਲੈ ਕੇ ਅੱਜ ਤੱਕ ਪ੍ਰਭੂ ਨੇ ਮੈਨੂੰ ਫੜਿਆ ਹੋਇਆ, ਮੈਨੂੰ ਥੰਮਿਆ ਹੋਇਆ, ਪਰਮੇਸ਼ਰ ਨੇ ਮੈਨੂੰ ਸੰਭਾਲਿਆ ਹੋਇਆ। ਮੈਨੂੰ ਨਹੀਂ, ਮੇਰੇ ਤੋਂ ਬਾਅਦ ਮੇਰੇ ਪਰਿਵਾਰ ਨੂੰ ਸੰਭਾਲਿਆ, ਮੇਰੇ ਮਾਂ-ਬਾਪ ਨੂੰ ਸੰਭਾਲਿਆ, ਮੇਰੇ ਬੱਚਿਆਂ ਨੂੰ ਸੰਭਾਲਿਆ, ਮੇਰੀ ਪਤਨੀ ਨੂੰ ਸੰਭਾਲਿਆ। ਔਰ ਅਸੀਂ ਅੱਜ ਦਿਲ ਤੋਂ ਖੁਸ਼ ਹੋ ਕੇ ਪ੍ਰਭੂ ਦੀ ਸੇਵਾ ਕਰਦੇ ਹਾਂ ਔਰ ਸਾਨੂੰ ਕਿਸੇ ਚੀਜ਼ ਦਾ ਭੈ ਨਹੀਂ ਜਦੋਂ ਅਸੀਂ ਯਿਸੂ ਮਸੀਹ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ, ਕਿਉਂਕਿ ਸਾਡੇ ਅੰਦਰੋਂ ਹਨੇਰੇ ਦਾ ਡਰ ਜਿਹੜਾ ਉਹ ਨਿਕਲ ਚੁੱਕਿਆ ਤੇ ਹੁਣ ਪ੍ਰਭੂ ਯਿਸੂ ਮਸੀਹ ਦੇ ਚਾਨਣ ਦਾ ਰਾਜ ਸਾਡੇ ਅੰਦਰ ਆ ਗਿਆ। ਔਰ ਮੈਂ ਆਪਣੇ ਭਾਈ ਭੈਣਾਂ ਨੂੰ ਇਹ ਸਾਹ ਦੇਣਾ ਚਾਹੁੰਦਾ ਹਾਂ ਕਿ ਤੁਸੀਂ ਸਹੀ ਟਰੈਕ ਤੇ ਆ ਗਏ ਹੋ, ਤੁਸੀਂ ਸਹੀ ਨੰਬਰ ਮਿਲਾ ਲਿਆ। ਅੱਜ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਕੋਲ ਉਹਦੀ ਗੱਲ ਸੁਣਨ ਨੂੰ, ਉਹਦੀ ਸ਼ਖਸੀਅਤ ਬਾਰੇ ਜਾਣਨ ਲਈ ਇੱਥੇ ਆਏ ਹੋ ਨਾ, ਤੇ ਪ੍ਰਭੂ ਯਿਸੂ ਮਸੀਹ ਪਹਿਲਾਂ ਹੀ ਤੁਹਾਨੂੰ ਚੁਣਿਆ ਹੋਇਆ। ਉਹ ਤੁਸੀਂ ਸਿਰਫ ਆਪਣਾ ਮਨ ਉਹਦੇ ਲਈ ਖੋਲ੍ਹਣਾ ਤੇ ਉਹਨੂੰ ਆਪਣੇ ਮਨ ਦੇ ਵਿੱਚ ਆਉਣ ਦੇਣਾ ਕਿ ਆਓ ਪ੍ਰਭੂ ਜੀ, ਮੇਰਾ ਜੀਵਨ ਨਵਾਂ ਕਰ ਦਿਓ। ਤੇ ਦੇਖਿਓ ਉਸੇ ਪਲ ਪ੍ਰਭੂ ਖੁਦਾਵੰਦ ਤੁਹਾਡੇ ਅੰਦਰ ਆਏਗਾ ਔਰ ਤੁਹਾਡਾ ਜੀਵਨ ਬਦਲ ਜਾਏਗਾ। ਇੱਕ ਰਾਤ ਦੇ ਵਿੱਚ, 12 ਘੰਟਿਆਂ ਦੇ ਵਿੱਚ ਤੁਸੀਂ ਕੱਲ੍ਹ ਨੂੰ ਆਪਣੇ ਜੀਵਨ ਦੇ ਵਿੱਚ ਇੱਕ ਨਵਾਂ ਸੂਰਜ ਚੜ੍ਹਦਾ ਦੇਖੋਗੇ। ਆਮੀਨ। Hallelujah, hallelujah.